ਡਿੱਗਣ ਡਿਆ ਵਾ, ਡਿੱਗਣ ਡਿਆ, ਰੇਂਜ ਖਤਮ ਹੋ ਗਈ ਇਹਦੀ।
ਡਿੱਗ ਗਈ।
ਡਿੱਗ ਗਿਆ ਵਾ।
ਚੱਲੀਏ।
ਸਾਰੀ ਰੇਂਜ ਖਤਮ ਹੋ ਗਈ ਇਹਦੀ।
ਉਹ ਡਿੱਗ ਗਈ।
ਉਹ ਅੱਗ ਲੱਗ ਗਈ ਨਾਲ ਹੀ ਉਸੇ ਵੇਲੇ।
ਹੋਵੇ।
ਡਰੋਨ ਡਿੱਗਾ ਭੈਣ ਜੀ, ਇੱਧਰ ਵੇਖ ਕਿੱਡਾ।
ਅੱਗ ਲੱਗ ਗਈ।
ਮੇਰੇ ਵੇਹ ਤੇ ਆਵੇ ਨਾ, ਮੈਂ ਕੋਠੇ ਚੜੀ ਵੇਖ, ਮੈਂ ਤੇ ਥੱਲੇ ਭੱਜ ਮੈਂ ਵੇ।
ਓਏ ਓਏ, ਹੱਥ ਨਾ ਲਾਓ, ਹੱਥ ਨਾ ਲਾਓ, ਪੁਲਿਸ ਵਾਲੇ ਨੇ ਆਉਣਾ ਜੀ।
ਡਿੱਗਣ ਡਿਆ ਵਾ, ਡਿੱਗਣ ਡਿਆ, ਰੇਂਜ ਖਤਮ ਹੋ ਗਈ ਇਹਦੀ।
ਡਿੱਗ ਗਈ।
ਡਿੱਗ ਗਿਆ ਵਾ।
ਚੱਲੀਏ।
ਸਾਰੀ ਰੇਂਜ ਖਤਮ ਹੋ ਗਈ ਇਹਦੀ।
ਉਹ ਡਿੱਗ ਗਈ।
ਉਹ ਅੱਗ ਲੱਗ ਗਈ ਨਾਲ ਹੀ ਉਸੇ ਵੇਲੇ।
ਹੋਵੇ।
ਡਰੋਨ ਡਿੱਗਾ ਭੈਣ ਜੀ, ਇੱਧਰ ਵੇਖ ਕਿੱਡਾ।
ਅੱਗ ਲੱਗ ਗਈ।
ਮੇਰੇ ਵੇਹ ਤੇ ਆਵੇ ਨਾ, ਮੈਂ ਕੋਠੇ ਚੜੀ ਵੇਖ, ਮੈਂ ਤੇ ਥੱਲੇ ਭੱਜ ਮੈਂ ਵੇ।
ਓਏ ਓਏ, ਹੱਥ ਨਾ ਲਾਓ, ਹੱਥ ਨਾ ਲਾਓ, ਪੁਲਿਸ ਵਾਲੇ ਨੇ ਆਉਣਾ ਜੀ।
ਡਿੱਗਣ ਡਿਆ ਵਾ, ਡਿੱਗਣ ਡਿਆ, ਰੇਂਜ ਖਤਮ ਹੋ ਗਈ ਇਹਦੀ।
ਡਿੱਗ ਗਈ।
ਡਿੱਗ ਗਿਆ ਵਾ।
ਚੱਲੀਏ।
ਸਾਰੀ ਰੇਂਜ ਖਤਮ ਹੋ ਗਈ ਇਹਦੀ।
ਉਹ ਡਿੱਗ ਗਈ।
ਉਹ ਅੱਗ ਲੱਗ ਗਈ ਨਾਲ ਹੀ ਉਸੇ ਵੇਲੇ।
ਹੋਵੇ।
ਡਰੋਨ ਡਿੱਗਾ ਭੈਣ ਜੀ, ਇੱਧਰ ਵੇਖ ਕਿੱਡਾ।
ਅੱਗ ਲੱਗ ਗਈ।
ਮੇਰੇ ਵੇਹ ਤੇ ਆਵੇ ਨਾ, ਮੈਂ ਕੋਠੇ ਚੜੀ ਵੇਖ, ਮੈਂ ਤੇ ਥੱਲੇ ਭੱਜ ਮੈਂ ਵੇ।
ਓਏ ਓਏ, ਹੱਥ ਨਾ ਲਾਓ, ਹੱਥ ਨਾ ਲਾਓ, ਪੁਲਿਸ ਵਾਲੇ ਨੇ ਆਉਣਾ ਜੀ।
ਡਿੱਗਣ ਡਿਆ ਵਾ, ਡਿੱਗਣ ਡਿਆ, ਰੇਂਜ ਖਤਮ ਹੋ ਗਈ ਇਹਦੀ।
ਡਿੱਗ ਗਈ।
ਡਿੱਗ ਗਿਆ ਵਾ।
ਚੱਲੀਏ।
ਸਾਰੀ ਰੇਂਜ ਖਤਮ ਹੋ ਗਈ ਇਹਦੀ।
ਉਹ ਡਿੱਗ ਗਈ।
ਉਹ ਅੱਗ ਲੱਗ ਗਈ ਨਾਲ ਹੀ ਉਸੇ ਵੇਲੇ।
ਹੋਵੇ।
ਡਰੋਨ ਡਿੱਗਾ ਭੈਣ ਜੀ, ਇੱਧਰ ਵੇਖ ਕਿੱਡਾ।
ਅੱਗ ਲੱਗ ਗਈ।
ਮੇਰੇ ਵੇਹ ਤੇ ਆਵੇ ਨਾ, ਮੈਂ ਕੋਠੇ ਚੜੀ ਵੇਖ, ਮੈਂ ਤੇ ਥੱਲੇ ਭੱਜ ਮੈਂ ਵੇ।
ਓਏ ਓਏ, ਹੱਥ ਨਾ ਲਾਓ, ਹੱਥ ਨਾ ਲਾਓ, ਪੁਲਿਸ ਵਾਲੇ ਨੇ ਆਉਣਾ ਜੀ।
ਡਿੱਗਣ ਡਿਆ ਵਾ, ਡਿੱਗਣ ਡਿਆ, ਰੇਂਜ ਖਤਮ ਹੋ ਗਈ ਇਹਦੀ।
ਡਿੱਗ ਗਈ।
ਡਿੱਗ ਗਿਆ ਵਾ।
ਚੱਲੀਏ।
ਸਾਰੀ ਰੇਂਜ ਖਤਮ ਹੋ ਗਈ ਇਹਦੀ।
ਉਹ ਡਿੱਗ ਗਈ।
ਉਹ ਅੱਗ ਲੱਗ ਗਈ ਨਾਲ ਹੀ ਉਸੇ ਵੇਲੇ।
ਹੋਵੇ।
ਡਰੋਨ ਡਿੱਗਾ ਭੈਣ ਜੀ, ਇੱਧਰ ਵੇਖ ਕਿੱਡਾ।
ਅੱਗ ਲੱਗ ਗਈ।
ਮੇਰੇ ਵੇਹ ਤੇ ਆਵੇ ਨਾ, ਮੈਂ ਕੋਠੇ ਚੜੀ ਵੇਖ, ਮੈਂ ਤੇ ਥੱਲੇ ਭੱਜ ਮੈਂ ਵੇ।
ਓਏ ਓਏ, ਹੱਥ ਨਾ ਲਾਓ, ਹੱਥ ਨਾ ਲਾਓ, ਪੁਲਿਸ ਵਾਲੇ ਨੇ ਆਉਣਾ ਜੀ।